ਮੈਂ ਤਾਂ ਇੱਕ ਨੋਰਮਲ ਘਰ ਦੇ ਵਿੱਚੋਂ ਜੀ ਜਨਮ ਲੈਣੇ ਵਾਲਾ ਆ। ਮੈਂ ਤਾਂ ਇੱਕ ਕੰਮ ਕਾਰ ਟਰਾਲੀਆਂ ਬਣਾਉਂਦਾ ਜੀ ਬਿਲਡਿੰਗ ਦਾ। ਉਸਤਾਦ ਜੀ ਨੇ ਫਸਟ ਟਾਈਮ ਹੀ ਮੈਨੂੰ ਮੌਕਾ ਨੈਸ਼ਨਲ ਗੇਮ ਕੇਰਲਾ ਦੇ ਵਿੱਚ ਦਵਾਤਾ ਜੀ, ਤੋਂ ਉੱਥੋਂ ਬ੍ਰੌਂਜ਼ ਮੈਡਲ ਮੈਂ ਪ੍ਰਾਪਤ ਕੀਤਾ।
ਜੀ ਮੈਡਲ ਪਾਏ ਹੋਏ ਨੇ ਗਲ ਦੇ ਵਿੱਚ, ਕਾਫੀ ਸਾਰੇ ਮੈਡਲ ਨੇ, ਤੇ ਇਹ ਇਹ ਜਿਹੜੇ ਮੈਡਲ ਆ ਇਹ ਕਿੱਥੋਂ ਕਿੱਥੋਂ ਤੁਹਾਨੂੰ ਪ੍ਰਾਪਤ ਹੋਏ ਨੇ?
ਇੱਕ ਮੈਡਲ ਤਾਂ ਜੀ ਮੈਨੂੰ ਕੇਰਲਾ ਨੈਸ਼ਨਲ ਗੇਮ ਤੋਂ ਮਿਲਿਆ। ਦੂਸਰਾ ਜੀ ਮੈਂ ਤੇਈ ਫਰਵਰੀ ਨੂੰ ਦਸ ਕਿਲੋਮੀਟਰ ਰੇਸ 'ਚ ਬ੍ਰੌਂਜ਼ ਮੈਡਲ ਪ੍ਰਾਪਤ ਕੀਤਾ। ਉਸ ਤੋਂ ਬਾਅਦ ਜੀ ਤਿੰਨ ਮੈਰਾਥਨ ਹੋਈਆਂ ਜਲੰਧਰ ਦੇ ਵਿੱਚ, ਉੱਥੋਂ ਪ੍ਰਾਪਤ ਕੀਤਾ ਜੀ, ਉਹ ਪੰਜ ਕਿਲੋਮੀਟਰ ਦੀਆਂ ਸੀਗੀਆਂ ਜੀ। ਚੌਥੀ ਮੈਰਾਥਨ ਹੋਈ ਸੀਗੀ ਜੀ ਲੁਧਿਆਣੇ, ਉੱਥੋਂ ਮੈਡਲ ਪ੍ਰਾਪਤ ਕੀਤਾ। ਫਿਰ ਅਸੀਂ ਵੀਹ ਤੋਂ ਲੈ ਕੇ ਜੀ ਬਾਈ ਅਪ੍ਰੈਲ ਤੱਕ ਨੈਸ਼ਨਲ ਮਾਸਟਰ ਗੇਮ ਸੀਗੀ ਜੀ ਧਰਮਸ਼ਾਲਾ ਵਿਖੇ, ਉੱਥੋਂ ਮੈਂ ਪੰਜ ਕਿਲੋਮੀਟਰ ਵਾਕ ਦੇ ਵਿੱਚ ਸੈਕਿੰਡ ਪੋਜੀਸ਼ਨ ਪ੍ਰਾਪਤ ਕੀਤੀ ਔਰ ਸਿਲਵਰ ਮੈਡਲ ਪ੍ਰਾਪਤ ਕੀਤਾ ਜੀ।
ਤੇ ਇਹਦੇ ਲਈ ਅਭਿਆਸ ਕਿੰਨਾ ਕੁ ਕਰਨਾ ਪੈਂਦਾ ਤੁਹਾਨੂੰ?
ਅਭਿਆਸ ਤਾਂ ਜੀ ਸਾਡੇ ਕੋਚ ਸਾਹਿਬ ਕੁਲਵੰਤ ਜੀ ਔਰ ਮੇਰੇ ਉਸਤਾਦ ਜੀ ਵੀ ਨੇ, ਇਹਨਾਂ ਦੀ ਬਦੌਲਤ ਅਭਿਆਸ ਤਾਂ ਰੈਗੂਲਰ ਚੱਲ ਰਿਹਾ ਜੀ।
ਇਹ ਹੁਣ ਕੀ ਟੀਚਾ ਮਿੱਥ ਚੁੱਕੇ ਹੋ, ਹੁਣ ਕਿਹੜੀ ਪ੍ਰਾਪਤੀ ਕਰਨੀ ਹੈ ਤੁਸੀਂ?
ਦੇਖੋ ਜੀ, ਸਾਡੀ ਪ੍ਰਾਪਤੀ ਤਾਂ ਇੱਕੋ ਹੀ ਆ, ਸਾਨੂੰ ਜੋ ਮਿਲਿਆ ਗੋਡ ਗਿਫਟ ਮਿਲਿਆ ਜੀ, ਅਸੀਂ ਕੁਛ ਘਰੋਂ ਨਹੀਂ ਲੈ ਕੇ ਆਏ। ਤਾਂ ਸਭ ਤੋਂ ਵੱਡੀ ਗੱਲ ਤਾਂ ਜੀ ਮੈਂ ਇੱਕ ਜਾਣਦਾ ਆ, ਅਗਰ ਜੋ ਸਪੋਰਟਸ ਬੰਦਾ ਕਰਦਾ ਨਾ, ਉਹਦੀ ਜੋ ਹੈਲਥ ਆ ਉਹ ਗੁੱਡ ਰਹਿੰਦੀ ਆ, ਉਸ ਨੂੰ ਕੋਈ ਮੈਡੀਸਨ ਦੀ ਨਹੀਂ ਲੋੜ, ਕਿਸੇ ਨਸ਼ੇ ਨੂੰ ਨਹੀਂ ਧਿਆਨ ਜਾਂਦਾ। ਤਾਂ ਸਾਡਾ ਤਾਂ ਇੱਕੋ ਹੀ ਟੀਚਾ ਹੈ ਜੀ। ਹੁਣ ਅਸੀਂ ਸੰਤ ਬਾਬਾ ਭਾਗ ਸਿੰਘ ਯੂਨੀਵਰਸਿਟੀ ਤੋਂ ਇੱਕ ਐਸੋਸੀਏਸ਼ਨ ਬਣਾ ਕੇ ਸਟੇਟ ਲੈਵਲ ਦੇ ਉੱਪਰ ਆਪਣੇ ਏਰੀਏ ਦੇ ਵਿੱਚ ਇੱਕ ਐਥਲੈਟਿਕ ਮੀਟ ਕਰਾ ਰਹੇ। ਅਗਰ ਸਾਡੇ ਬੱਚੇ ਗੇਮਾਂ 'ਚ ਆ ਜਾਣਗੇ, ਐਥਲੈਟਿਕ 'ਚ ਆਉਣਗੇ, ਉਹਨਾਂ ਨੂੰ ਬਾਹਰ ਜਾਣ ਤੋਂ ਬਚਾਇਆ ਜਾ ਸਕਦਾ, ਕਿਉਂਕਿ ਅਸੀਂ ਲੱਖਾਂ ਰੁਪਈਆ ਲਾ ਕੇ ਆਈਲੈਟ ਕਰਾ ਕੇ ਆਪਣੇ ਬੱਚੇ ਬਾਹਰ ਭੇਜਦੇ ਹਾਂ। ਅਗਰ ਉਹੀ ਅਸੀਂ ਲੱਖਾਂ ਰੁਪਈਆ ਲਾ ਕੇ ਆਪਣੇ ਬੱਚੇ ਨੂੰ ਇੱਧਰ ਸੈਟਲ ਕਰ ਦਈਏ, ਜਾਂ ਪੰਜਾਬ ਗੌਰਮੈਂਟ ਉਹਨਾਂ ਬੱਚਿਆਂ ਨੂੰ ਨੌਕਰੀ ਦੇ ਦੇਵੇ ਜਾਂ ਸੈਂਟਰ ਦੇ ਦੇਵੇ, ਤਾਂ ਸਾਡੇ ਪੈਸੇ ਦਾ ਵੀ ਬਚਾਅ ਔਰ ਬੱਚਿਆਂ ਦਾ ਵੀ ਜਿਹੜਾ ਆ ਬਚਾਅ, ਉਹਨਾਂ ਮਾਪਿਆਂ ਦਾ ਵੀ ਬਚਾਅ ਆ। ਅਸੀਂ ਇੱਕੋ ਫਰਿਆਦ ਕਰਦੇ ਆ ਵੀ ਜੋ ਵੀ ਬੱਚਾ ਆ ਖੇਡ 'ਚ ਆਉਣਾ ਚਾਹੁੰਦਾ ਆ, ਉਹਨਾਂ ਦਾ ਤਹਿ ਦਿਲੋਂ ਧੰਨਵਾਦ ਆ, ਉਸਤਾਦ ਜੀ ਦੇ ਨਾਲ ਸੰਪਰਕ ਕਰ ਸਕਦੇ ਆ ਔਰ ਕੋਚਿੰਗ ਲੈ ਸਕਦੇ। ਅਸੀਂ ਫੇਰ ਤੁਹਾਡਾ ਦੁਬਾਰਾ ਹੀ ਧੰਨਵਾਦ ਕਰਦੇ ਹਾਂ Khuaspur Tv Channel ਦਾ ਵੀ ਸਾਨੂੰ ਤੁਸੀਂ ਇੱਕ ਨਿਮਾਣੇ ਜਿਹੇ ਇਨਸਾਨ ਨੂੰ ਜੱਗ ਦੇ ਪ੍ਰਤੀ ਆਪਣੀ ਗੱਲ ਰੱਖਣ ਦਾ ਮੌਕਾ।
ਬਹੁਤ ਬਹੁਤ ਸਵਾਗਤ ਹੈ ਜੀ ਤੁਹਾਡਾ, Khuaspur Tv Channel ਦੇਖ ਰਹੇ ਹੋ ਔਰ ਮੈਂ ਤੁਹਾਡਾ ਆਪਣਾ ਕੁਲਵੀਰ ਸਿੰਘ ਘੜਿਆਲ। ਪਿੰਡ Padhiana ਦੇ ਵਿੱਚ ਖੜੇ ਹਾਂ ਔਰ ਅੱਜ ਤੁਹਾਨੂੰ ਇੱਕ ਮਹਾਨ athelete ਦੇ ਨਾਲ ਮਿਲਾਉਣ ਜਾ ਰਹੇ ਹਾਂ ਜਿਹੜੇ ਪਿੰਡ Padhiana ਦੇ ਵਸਨੀਕ ਨੇ ਔਰ ਉਹਨਾਂ ਨੇ Padhiana ਦਾ ਨਹੀਂ ਪੰਜਾਬ ਦਾ, ਦੇਸ਼ ਦਾ ਨਾਮ ਰੋਸ਼ਨ ਕੀਤਾ। ਤੇ ਇਸ ਵੇਲੇ ਸਾਡੇ ਨਾਲ ਮੌਜੂਦ ਨੇ ਪਿੰਡ Padhiana ਦੇ ਸਰਦਾਰ ਦਲਜੀਤ ਸਿੰਘ ਜੀ। ਸਭ ਤੋਂ ਪਹਿਲਾਂ ਸਵਾਗਤ ਕਰਦੇ ਹਾਂ ਉਹਨਾਂ ਦੇ ਨਾਲ। ਬਹੁਤ ਬਹੁਤ ਸਵਾਗਤ ਹੈ ਬਾਈ ਤੁਹਾਡਾ।
ਸਤਿ ਸ਼੍ਰੀ ਅਕਾਲ ਜੀ। ਸਭ ਤੋਂ ਪਹਿਲਾਂ ਜੀ ਆਪ ਜੀ ਦੇ ਟੀਵੀ ਚੈਨਲ ਨੂੰ ਮੈਂ ਬਹੁਤ ਬਹੁਤ ਮੁਬਾਰਕ ਦਿੰਦਾ ਜੀ। Khuaspur Tv Channel ਆਪਦੇ ਚੈਨਲ ਮਾਧਿਅਮ ਰਾਹੀਂ ਸਾਨੂੰ ਜੱਗ ਦੇ ਨਾਲ ਰੂਬਰੂ ਹੋਣ ਦਾ ਮੌਕਾ ਮਿਲਿਆ ਜੀ। ਧੰਨਵਾਦ ਜੀ।
ਅ, ਦਲਜੀਤ ਸਿੰਘ ਜੀ, ਜੇ ਗੱਲ ਕਰੀਏ ਆਪਾਂ ਗੇਮਾਂ ਦੀ ਗੱਲ ਕਰੀਏ ਤਾਂ ਇਹ ਜਿਹੜਾ athelete ਹੈ, ਇਹ ਜਿਹੜਾ ਤੁਸੀਂ ਰਾਹ ਕਿੱਦਾਂ ਚੁਣਿਆ ਤੇ ਇਹਦੇ ਇਸ ਰਾਹ ਚੁਣਨ ਦੇ ਵਿੱਚ ਤੁਹਾਡਾ ਜਿਹੜਾ ਆ ਸਾਥ ਕਿਹਨਾਂ ਕਿਹਨਾਂ ਲੋਕਾਂ ਨੇ ਦਿੱਤਾ?
ਮੈਂ ਤਾਂ ਇੱਕ ਨੋਰਮਲ ਘਰ ਦੇ ਵਿੱਚੋਂ ਜੀ ਜਨਮ ਲੈਣੇ ਵਾਲਾ ਆ। ਮੈਂ ਤਾਂ ਇੱਕ ਕੰਮ ਕਾਰ ਟਰਾਲੀਆਂ ਬਣਾਉਂਦਾ ਜੀ ਬਿਲਡਿੰਗ ਦਾ। ਤਾਂ ਮੇਰੀ ਮੁਲਾਕਾਤ ਸਰਦਾਰ ਕੁਲਵੰਤ ਸਿੰਘ ਜੀ, ਰਿਟਾਇਰ ਪੰਜਾਬ ਪੁਲਿਸ ਏਐਸਆਈ ਜੀ ਨਾਲ ਹੋਈ। ਇਹਨਾਂ ਨੇ ਮੈਨੂੰ ਇਹ ਕਿਹਾ, ਕਾਕਾ ਜੀ ਤੁਸੀਂ ਜ਼ੋਰ ਦਾ ਕੰਮ ਕਰਦੇ ਹੋ, ਕਦੀ ਗੇਮ ਨੂੰ ਧਿਆਨ ਦਿੱਤਾ? ਤਾਂ ਮੈਂ ਕਿਹਾ ਉਸਤਾਦ ਜੀ ਬਚਪਨ 'ਚ ਸੀਗਾ ਵੀ ਹੁਣ ਤਾਂ ਸ਼ੌਂਕ ਨਹੀਂ। ਇਹਨਾਂ ਨੇ ਕਿਹਾ ਵੀ ਗੇਮ ਦਾ ਔਰ ਸ਼ੌਂਕ ਦਾ ਕੋਈ ਮੁੱਲ ਨਹੀਂ ਹੋ ਬੇਟਾ, ਤੁਸੀਂ ਆਪਣੀ ਗੇਮ ਨੂੰ ਚਾਲੂ ਕਰੋ। ਤੇ ਉਸਤਾਦ ਜੀ ਨੇ ਫਸਟ ਟਾਈਮ ਹੀ ਮੈਨੂੰ ਮੌਕਾ ਨੈਸ਼ਨਲ ਗੇਮ ਕੇਰਲਾ ਦੇ ਵਿੱਚ ਦਵਾਤਾ ਜੀ, ਤੋਂ ਉੱਥੋਂ ਬ੍ਰੌਂਜ਼ ਮੈਡਲ ਮੈਂ ਪ੍ਰਾਪਤ ਕੀਤਾ।
ਜੇ ਗੱਲ ਕਰੀਏ ਆਪਾਂ ਮੈਡਲਾਂ ਦੀ ਗੱਲ ਕਰੀਏ ਭਾਜੀ, ਮੈਡਲ ਪਾਏ ਹੋਏ ਨੇ ਗਲ ਦੇ ਵਿੱਚ, ਕਾਫੀ ਸਾਰੇ ਮੈਡਲ ਨੇ, ਤੇ ਇਹ ਇਹ ਜਿਹੜੇ ਮੈਡਲ ਆ ਇਹ ਕਿੱਥੋਂ ਕਿੱਥੋਂ ਤੁਹਾਨੂੰ ਪ੍ਰਾਪਤ ਹੋਏ ਨੇ?
ਇੱਕ ਮੈਡਲ ਤਾਂ ਜੀ ਮੈਨੂੰ ਕੇਰਲਾ ਨੈਸ਼ਨਲ ਗੇਮ ਤੋਂ ਮਿਲਿਆ। ਦੂਸਰਾ ਜੀ ਮੈਂ ਤੇਈ ਫਰਵਰੀ ਨੂੰ ਦਸ ਕਿਲੋਮੀਟਰ ਰੇਸ 'ਚ ਬ੍ਰੌਂਜ਼ ਮੈਡਲ ਪ੍ਰਾਪਤ ਕੀਤਾ। ਉਸ ਤੋਂ ਬਾਅਦ ਜੀ ਤਿੰਨ ਮੈਰਾਥਨ ਹੋਈਆਂ ਜਲੰਧਰ ਦੇ ਵਿੱਚ, ਉੱਥੋਂ ਪ੍ਰਾਪਤ ਕੀਤਾ ਜੀ, ਉਹ ਪੰਜ ਕਿਲੋਮੀਟਰ ਦੀਆਂ ਸੀਗੀਆਂ ਜੀ। ਚੌਥੀ ਮੈਰਾਥਨ ਹੋਈ ਸੀਗੀ ਜੀ ਲੁਧਿਆਣੇ, ਉੱਥੋਂ ਮੈਡਲ ਪ੍ਰਾਪਤ ਕੀਤਾ। ਫਿਰ ਅਸੀਂ ਵੀਹ ਤੋਂ ਲੈ ਕੇ ਜੀ ਬਾਈ ਅਪ੍ਰੈਲ ਤੱਕ ਨੈਸ਼ਨਲ ਮਾਸਟਰ ਗੇਮ ਸੀਗੀ ਜੀ ਧਰਮਸ਼ਾਲਾ ਵਿਖੇ, ਉੱਥੋਂ ਮੈਂ ਪੰਜ ਕਿਲੋਮੀਟਰ ਵਾਕ ਦੇ ਵਿੱਚ ਸੈਕਿੰਡ ਪੋਜੀਸ਼ਨ ਪ੍ਰਾਪਤ ਕੀਤੀ ਔਰ ਸਿਲਵਰ ਮੈਡਲ ਪ੍ਰਾਪਤ ਕੀਤਾ ਜੀ।
ਆਪਾਂ ਗੱਲ ਕਰੀਏ ਭਾਜੀ, ਦੇਖੋ ਆਪਣੇ ਆਪ ਨੂੰ ਤਬਦੀਲ ਕਰਨਾ ਬੜਾ ਔਖਾ ਹੁਣ ਦੇ ਸਮੇਂ ਦੇ ਵਿੱਚ। ਜੇ ਇੱਕ ਬੰਦਾ ਕਿਸਾਨ ਆ, ਉਹ ਕਿਸਾਨੀ ਦੇ ਨਾਲ ਨਾਲ ਜੇ ਹੋਰ ਕੋਈ ਕੰਮ ਕਰੇਗਾ, ਉਹਨੂੰ ਉਹਦਾ ਅਭਿਆਸ ਬੜਾ ਜ਼ਰੂਰੀ ਹੈ। ਜੇ ਕਿਸਾਨੀ ਦੇ ਕਿੱਤੇ ਨੂੰ ਛੱਡ ਕੇ ਕੋਈ ਹੋਰ ਕਿੱਤਾ ਅਪਣਾਉਂਦਾ ਹੈ ਤਾਂ ਉਹਨੂੰ ਅਭਿਆਸ ਕਰਨਾ ਬੜਾ ਜਿਹੜਾ ਜ਼ਰੂਰੀ ਹੋ ਜਾਂਦਾ ਹੈ। ਤੇ ਤੁਸੀਂ ਜਿਸ ਤਰ੍ਹਾਂ ਨਾਲ ਦੱਸਿਆ ਕਿ ਤੁਹਾਡਾ ਵੈਲਡਿੰਗ ਦਾ ਕੰਮ ਹੈ, ਵੈਲਡਿੰਗ ਦੇ ਕੰਮ ਦੇ ਨਾਲ ਨਾਲ ਇਹ ਜਿਹੜੀ ਦੌੜਾਂ ਵੱਲ ਰੁਚੀ ਜਿਹੜੀ ਤੁਹਾਡੀ ਵਧੀਆ ਰੁਚੀ ਤੁਹਾਡੀ ਪੈਦਾ ਹੋਈ ਹੈ, ਤੇ ਇਹਦੇ ਲਈ ਅਭਿਆਸ ਕਿੰਨਾ ਕੁ ਕਰਨਾ ਪੈਂਦਾ ਤੁਹਾਨੂੰ?
ਅਭਿਆਸ ਤਾਂ ਜੀ ਸਾਡੇ ਕੋਚ ਸਾਹਿਬ ਕੁਲਵੰਤ ਜੀ ਔਰ ਮੇਰੇ ਉਸਤਾਦ ਜੀ ਵੀ ਨੇ, ਇਹਨਾਂ ਦੀ ਬਦੌਲਤ ਅਭਿਆਸ ਤਾਂ ਰੈਗੂਲਰ ਚੱਲ ਰਿਹਾ ਜੀ। ਔਰ ਜਿੰਨਾ ਵੀ ਅੱਜ ਤੱਕ ਮੈਂ ਪ੍ਰਾਪਤੀ ਕੀਤੀ ਆ ਇਹਨਾਂ ਗੇਮਾਂ ਦੇ ਵਿੱਚ, ਇਹ ਸਾਰਾ ਦਾ ਸਾਰਾ ਕ੍ਰੈਡਿਟ ਜੋ ਵੀ ਆ ਨਾ ਬਣਦਾ ਸਰਦਾਰ ਕੁਲਵੰਤ ਸਿੰਘ ਜੀ ਨੂੰ ਹੀ ਜਾਂਦਾ ਆ, ਜਿਨ੍ਹਾਂ ਨੇ ਇੱਕ ਨਿਮਾਣੇ ਜਿਹੇ ਆਦਮੀ ਨੂੰ, ਇਨਸਾਨ ਨੂੰ ਇਹਨਾਂ ਗੇਮਾਂ ਦੇ ਵਿੱਚ ਆਉਣ ਦਾ ਮੌਕਾ ਦਿੱਤਾ ਔਰ ਉਤਸ਼ਾਹ ਕੀਤਾ। ਇਹਨਾਂ ਦੀ ਬਦੌਲਤ ਹੀ ਅੱਜ ਮੈਂ ਏਸ਼ੀਆ ਲੈਵਲ 'ਤੇ ਵੀ ਖੇਡੂੰਗਾ ਜੀ, ਵਰਲਡ ਲੈਵਲ 'ਤੇ ਵੀ ਖੇਡੂੰਗਾ ਜੀ, ਤਾਂ ਅਗਾਂਹ ਯੂਨਾਈਟਿਡ ਸਟੇਟ ਵੀ ਅਸੀਂ ਜਾ ਕੇ ਪਾਰਟੀਸਪੇਟ ਕਰਾਂਗੇ ਜੀ। ਇਹ ਜੋ ਵੀ ਕ੍ਰੈਡਿਟ ਜਿੰਨਾ ਵੀ ਹੈਗਾ ਜੀ ਬਣਦਾ, ਸਾਰਾ ਸਰਦਾਰ ਕੁਲਵੰਤ ਸਿੰਘ ਜੀ Padhiana ਨੂੰ ਹੀ ਜਾਂਦਾ ਆ।
ਮੁਲਾਕਾਤ ਕਿੱਦਾਂ ਹੁੰਦੀ ਆ ਭਾਜੀ ਤੁਹਾਡੀ ਸਰਦਾਰ ਕੁਲਵੰਤ ਸਿੰਘ ਹੁਣਾਂ ਦੇ ਨਾਲ? ਕਿਸ ਤਰ੍ਹਾਂ ਨਾਲ ਮੁਲਾਕਾਤ ਹੁੰਦੀ ਹੈ ਤੇ ਉਹ ਪਹਿਲੀ ਮੁਲਾਕਾਤ ਜਿਹੜੀ ਹੁੰਦੀ ਹੈ ਤੇ ਉਹ ਜਿਹੜੀ ਦਰਸ਼ਕਾਂ ਦੇ ਨਾਲ ਜ਼ਰੂਰ ਸਾਂਝੀ ਕਰੋ, ਕਿੱਦਾਂ ਤੁਹਾਡੀ ਜਿਹੜੀ ਆ ਆਪਸ ਵਿੱਚ ਗੱਲਬਾਤ ਹੁੰਦੀ, ਉਹ ਗੱਲਬਾਤ ਕੀ ਰਹੀ ਹੈ, ਦਰਸ਼ਕਾਂ ਦੇ ਨਾਲ ਸਾਂਝੀ ਜ਼ਰੂਰ ਕਰੋ ਜੀ।
ਇਹ ਤਾਂ ਜੀ ਇੱਕ ਆਪਾਂ ਪਿੰਡ ਪੱਧਰ ਤੇ ਕਹੀਏ ਵੀ ਕੁਦਰਤ ਵੱਲੋਂ ਮੈਨੂੰ ਗੋਡ ਗਿਫਟ ਮਿਲੀ ਆ, ਕਿਉਂਕਿ ਕਾਫੀ ਟਾਈਮ ਤੋਂ ਪੈਂਤੀ ਸਾਲ ਛੱਤੀ ਸਾਲ ਇਹਨਾਂ ਨੇ ਨੌਕਰੀ ਕੀਤੀ ਪੰਜਾਬ ਪੁਲਿਸ ਦੀ ਜੀ। ਮੇਰੇ ਤਾਂ ਉਮਰ ਜਿਹੜੀ ਬਤਾਲੀ ਤਰਤਾਲੀ ਸਾਲ ਆ, ਮੈਂ ਤਾਂ ਉਦੋਂ ਛੋਟਾ ਜਦੋਂ ਪਿੰਡੋਂ ਚਲ ਗਏ। ਇਹਨਾਂ ਨੇ ਆਏ ਆ, ਕੁਛ ਇਲੈਕਸ਼ਨਾਂ ਦਾ ਦੌਰ ਚੱਲਦਾ ਸੀਗਾ ਜੀ ਪਿੰਡ ਦੇ ਵਿੱਚ, ਜੋ ਪੰਚਾਇਤਾਂ ਦਾ ਹੋਇਆ। ਇਹਨਾਂ ਦੇ ਇਦਾਂ ਹੀ ਉਹ ਮਾੜੀ ਮੋਟੀ ਮੇਰੇ ਨਾਲ ਵਾਰਤਾਲਾਪ ਹੋਈ ਤਾਂ ਸਾਡੀ ਗੱਲਬਾਤ ਚੱਲ ਪਈ। ਉਸਤਾਦ ਜੀ ਨੂੰ ਮੈਂ ਪੁੱਛਿਆ, ਉਸਤਾਦ ਜੀ ਵੀ ਤੁਸੀਂ ਕੀ ਕਰਦੇ ਸੀਗੇ? ਕਹਿੰਦੇ ਬੱਚਾ ਵੀ ਮੈਂ ਤਾਂ ਪੰਜਾਬ ਪੁਲਿਸ ਦੀ ਨੌਕਰੀ ਵੀ ਕੀਤੀ, ਐਸ I retire ਹੋ ਗਿਆ ਹਾਂ, ਮੈਂ ਤਾਂ athelete ਵੀ ਹਾਂ। ਤਾਂ ਮੈਨੂੰ ਛੋਟ ਜਿਹਾ ਲੱਗਾ ਵੀ ਇੱਕ ਸਾਡੇ ਪਿੰਡ ਚੋਂ ਮਹਾਨ ਇੰਟਰਨੈਸ਼ਨਲ ਖਿਡਾਰੀ ਹੋਵੇ ਜਿਸ ਬਾਰੇ ਸਾਡੇ ਪਿੰਡ ਨੂੰ ਕੁਝ ਨਹੀਂ ਪਤਾ। ਤਾਂ ਮੈਂ ਇਹਨਾਂ ਦਾ ਮੈਂ ਕਿਹਾ ਉਸਤਾਦ ਜੀ ਜੇ ਕਿਤੇ ਸਾਨੂੰ ਮੌਕਾ ਮਿਲ ਜਾਵੇ ਨਾ।
ਕੀ ਤੁਹਾਨੂੰ ਇਸ ਗੱਲ ਦਾ ਪਤਾ ਸੀਗਾ ਕਿ ਇਹ ਗੋਲਡ ਮੈਡਲਿਸਟ ਨੇ, ਵੱਡੀਆਂ ਪ੍ਰਾਪਤੀਆਂ ਇਹਨਾਂ ਨੇ ਕੀਤੀਆਂ ਹੈ ਪਿੰਡ Padhiana ਦੇ ਤੁਹਾਡੇ ਵਸਨੀਕ ਸਰਦਾਰ ਕੁਲਵੰਤ ਸਿੰਘ, ਤੁਹਾਨੂੰ ਇਸ ਗੱਲ ਦਾ ਪਤਾ ਸੀਗਾ ਕਿ ਇਹ ਗੋਲਡ ਮੈਡਲਿਸਟ ਨੇ ਗੇਮਾਂ ਦੇ ਵਿੱਚੋਂ?
ਦੇਖੋ ਜੀ, ਮੈਨੂੰ ਪਤਾ ਨਹੀਂ ਸੀਗਾ। ਫਸਟ ਟਾਈਮ ਮੈਂ ਜਿਹਨਾਂ ਦੇ ਨਾ ਘਰ ਐਂਟਰੀ ਕੀਤੀ ਤਾਂ ਤੁਸੀਂ ਨਾ ਜਦੋਂ ਘਰ ਵੜਦੇ ਸਾਰੇ ਆ, ਇੱਕ ਨੇਮ ਪਲੇਟ ਲੱਗੀ ਹੋਈ ਆ ਜਿਹਦਾ ਲਿਖਿਆ ਹੈ ਜੀ ਸਰਦਾਰ ਕੁਲਵੰਤ ਸਿੰਘ ਇੰਟਰਨੈਸ਼ਨਲ athelete.
ਜੀ, ਹਾਂਜੀ,
ਤਾਂ ਮੈਂ ਉਹਨਾਂ ਉਹ ਬਾਰੇ ਉਸ ਨੇਮ ਪਲੇਟ ਬਾਰੇ ਜ਼ਿਕਰ ਕੀਤਾ, ਉਸਤਾਦ ਜੀ ਵੀ ਇਹ ਕੀ ਆ? ਫਿਰ ਇਹਨਾਂ ਨੇ ਮੈਨੂੰ ਆਪਣਾ ਸਾਰੀ ਹਿਸਟਰੀ ਦੱਸੀ ਔਰ ਗੋਲਡ ਮੈਡਲ ਦਿਖਾਏ।
ਜੀ,
ਤਾਂ ਉਸ ਤੋਂ ਜ਼ਿਆਦਾ ਮੇਰਾ ਅਭਿਆਸ ਹੋਰ ਹੋ ਗਿਆ ਵੀ ਮੈਂ ਇਹਨਾਂ ਨੂੰ ਆਪਣਾ ਕੋਚ ਸਾਹਿਬਾਨ ਔਰ ਗੁਰੂ ਧਾਰਨਾ ਕਰਨੀ ਹੀ ਕਰਨੀ ਆ।
ਹੂੰ
ਤਾਂ ਮੈਂ ਇਹਨਾਂ ਨੂੰ ਕਿਹਾ ਜੀ ਵੀ ਤੁਸੀਂ ਮੈਨੂੰ ਮੌਕਾ ਦਿਓ। ਕਹਿੰਦੇ ਬੱਚਾ ਅਸੀਂ ਤੁਹਾਨੂੰ ਮੌਕਾ ਦੇਵਾਂਗੇ, ਪਰ ਮਿਹਨਤ ਔਰ ਲਗਨ ਤੁਹਾਡੀ ਹੋਣੀ ਚਾਹੀਦੀ ਆ ਜੀ।
ਜੀ। ਉਸ ਤੋਂ ਬਾਅਦ ਜਿਹੜੀ ਹੈ ਪਹਿਲੀ ਮੁਲਾਕਾਤ ਤੋਂ ਬਾਅਦ ਫਿਰ ਤੁਹਾਡਾ ਜਿਹੜਾ ਕਿੰਨੀਆਂ ਮੁਲਾਕਾਤਾਂ ਹੁੰਦੀਆਂ ਰਹੀਆਂ ਤੇ ਜਦੋਂ ਤੱਕ ਤੁਸੀਂ ਪਹਿਲੀ ਦੌੜ ਲਾਈ ਜਾਂ ਜਿਹੜੀ ਵੀ ਤੁਹਾਡੀ ਪਹਿਲੀ ਦੌੜ ਸੀ, ਉਦੋਂ ਤੱਕ ਜਿਹੜਾ ਤੁਹਾਡੀਆਂ ਕਿੰਨੀਆਂ ਮੁਲਾਕਾਤਾਂ ਹੋ ਚੁੱਕੀਆਂ ਸੀਗੀਆਂ?
ਦੇਖੋ ਜੀ, ਫਸਟ ਟਾਈਮ ਮੇਰੀ ਮੈਨੂੰ ਉਸਤਾਦ ਜੀ ਕੇਰਲਾ ਲਗਾਏ ਆ ਉਨੱਤੀ ਜਨਵਰੀ ਵੀਹ ਸੌ ਚੌਵੀ ਨੂੰ ਜੀ ਖੇਡਣ, ਉਦੋਂ ਸਾਡੀ ਕੋਈ ਚੌਥੀ ਕੁ ਮੁਲਾਕਾਤ ਸੀਗੀ ਜੀ। ਲੇਕਿਨ ਇਹਨਾਂ ਨੇ ਵੀ ਮੈਨੂੰ ਕੰਮ ਕਰਦੇ ਨੂੰ ਦੇਖਿਆ ਵੀ ਅਗਰ ਤੁਸੀਂ ਇਹ ਹਾਰਡ ਵਰਕ ਕਰ ਸਕਦੇ ਆ ਤਾਂ ਤੁਸੀਂ ਸ਼ੋਟ ਪੁੱਟ, ਡਿਸਕਸ ਥਰੋ ਔਰ ਤੁਸੀਂ ਪੰਜ ਕਿਲੋਮੀਟਰ ਵਾਕ ਕਰ ਸਕਦੇ ਆ, ਕਿਉਂਕਿ ਤੁਸੀਂ ਹਾਰਡ ਵਰਕ ਆ। ਇਹ ਮੈਨੂੰ ਇਹਨਾਂ ਤੋਂ ਫਿਰ ਇੱਕ ਸੇਧ ਮਿਲੀ ਵੀ ਅਗਰ ਇਹ ਇੰਨੀ ਉਮਰ ਦੇ ਵਿੱਚ ਹੋ ਕੇ ਇਸ ਮੁਕਾਮ 'ਤੇ ਪਹੁੰਚ ਸਕਦੇ ਆ, ਮੈਂ ਤਾਂ ਹਾਲੇ ਯੰਗ ਆ, ਮੈਨੂੰ ਇਹਨਾਂ ਦਾ ਰਸਤਾ ਜ਼ਰੂਰ ਬਣਾਉਣਾ ਚਾਹੀਦਾ, ਇਹਨਾਂ ਦੀਆਂ ਚੱਲਦੀਆਂ ਪੈੜਾਂ 'ਤੇ ਕਦਮ ਨਾਲ ਕਦਮ ਮਿਲਾ ਕੇ ਚੱਲਣਾ ਚਾਹੀਦਾ ਜੀ।
ਹੁਣ ਭਾਜੀ ਕੀ ਟੀਚਾ ਮਿੱਥ ਚੁੱਕੇ ਹੋ ਤੁਸੀਂ? ਕਿਉਂਕਿ ਹੁਣ ਤੁਹਾਡੇ ਵਿੱਚ ਰੁਚੀ ਵੱਧ ਗਈ ਹੋਣੀ ਹੈ, ਜਿਸ ਹਿਸਾਬ ਨਾਲ ਤੁਸੀਂ ਮੈਡਲ ਪ੍ਰਾਪਤ ਕੀਤੇ ਨੇ, ਰੁਚੀ ਹੋਰ ਜ਼ਿਆਦਾ ਵੱਧ ਜਾਂਦੀ ਹੈ, ਕਿਉਂਕਿ ਇਹ ਇੱਕ ਪਲੇਅਰ ਹੁੰਦਾ ਨਾ, ਜਦੋਂ ਇੱਕ ਮੈਡਲ ਲੈ ਕੇ ਆਉਂਦਾ ਤਾਂ ਉਹਦੇ ਵਿੱਚ ਜਦੋਂ ਫਿਰ ਉਹਦੀ ਰੁਚੀ ਵੱਧ ਜਾਂਦੀ ਹੈ ਕਿ ਮੈਂ ਇੱਕ ਨਹੀਂ, ਦੋ ਨਹੀਂ, ਹਜ਼ਾਰਾਂ ਅਨੇਕਾਂ ਮੈਡਲ ਜਿਹੜੇ ਹੋਰ ਵੀ ਜਿਹੜੇ ਆ ਲੈ ਕੇ ਆਵਾਂ, Punjab ਦਾ ਨਾਮ ਰੋਸ਼ਨ ਕਰਾਂ, ਦੇਸ਼ ਦਾ ਨਾਮ ਰੋਸ਼ਨ ਕਰਾਂ, ਪਿੰਡ Padhiana ਦਾ ਜਿਵੇਂ ਤੁਸੀਂ ਰੋਸ਼ਨ ਕੀਤਾ, ਨਾਮ ਰੋਸ਼ਨ ਕੀਤਾ। ਤੇ ਹੁਣ ਕੀ ਟੀਚਾ ਮਿੱਥ ਚੁੱਕੇ ਹੋ, ਹੁਣ ਕਿਹੜੀ ਪ੍ਰਾਪਤੀ ਕਰਨੀ ਹੈ ਤੁਸੀਂ?
ਦੇਖੋ ਜੀ, ਸਾਡੀ ਪ੍ਰਾਪਤੀ ਤਾਂ ਇੱਕੋ ਹੀ ਆ, ਸਾਨੂੰ ਜੋ ਮਿਲਿਆ ਗੋਡ ਗਿਫਟ ਮਿਲਿਆ ਜੀ, ਅਸੀਂ ਕੁਛ ਘਰੋਂ ਨਹੀਂ ਲੈ ਕੇ ਆਏ। ਤਾਂ ਸਭ ਤੋਂ ਵੱਡੀ ਗੱਲ ਤਾਂ ਜੀ ਮੈਂ ਇੱਕ ਜਾਣਦਾ ਆ, ਅਗਰ ਜੇ ਸਪੋਰਟਸ ਬੰਦਾ ਕਰਦਾ ਨਾ, ਉਹਦੀ ਜੋ ਹੈਲਥ ਆ ਉਹ ਗੁੱਡ ਰਹਿੰਦੀ ਆ, ਉਸ ਨੂੰ ਕੋਈ ਮੈਡੀਸਨ ਦੀ ਨਹੀਂ ਲੋੜ, ਕਿਸੇ ਨਸ਼ੇ ਨੂੰ ਨਹੀਂ ਧਿਆਨ ਜਾਂਦਾ। ਤਾਂ ਸਾਡਾ ਤਾਂ ਇੱਕੋ ਹੀ ਟੀਚਾ ਹੈ ਜੀ। ਹੁਣ ਅਸੀਂ ਸੰਤ ਬਾਬਾ ਭਾਗ ਸਿੰਘ ਯੂਨੀਵਰਸਿਟੀ ਤੋਂ ਇੱਕ ਐਸੋਸੀਏਸ਼ਨ ਬਣਾ ਕੇ ਸਟੇਟ ਲੈਵਲ ਦੇ ਉੱਪਰ ਆਪਣੇ ਏਰੀਏ ਦੇ ਵਿੱਚ ਇੱਕ ਐਥਲੈਟਿਕ ਮੀਟ ਕਰਾ ਰਹੇ ਹਾਂ ਜੀ, ਜੋ ਜਲਦ ਹੀ ਆਪਣੇ ਏਰੀਏ ਦੇ ਵਿੱਚ ਹੋਵੇਗੀ। ਇਹ ਚੀਜ਼ ਸਾਨੂੰ ਆਪਣੇ ਏਰੀਏ 'ਚ ਨਾ ਮਿਲਣ ਕਰਕੇ, ਦਿਖਣ ਕਰਕੇ ਉਸਤਾਦ ਜੀ ਨੇ ਕਿਹਾ ਵੀ ਬੇਟਾ, ਅਸੀਂ ਆਪਣੇ ਨਗਰ ਨੂੰ ਇੱਕ ਚੀਜ਼ ਦੇਣ ਦੇਣੀ ਆ ਜੋ ਅੱਜ ਤੱਕ ਕੋਈ ਦੇ ਨਹੀਂ ਸਕਿਆ। ਤਾਂ ਉਸਤਾਦ ਜੀ ਦੀ ਬਦੌਲਤ ਅਸੀਂ ਆਪਣੇ ਨਗਰ ਨੂੰ ਔਰ ਆਪਣੀ ਸਟੇਟ ਨੂੰ ਔਰ ਆਪਣੀ ਕੰਟਰੀ ਨੂੰ ਅਸੀਂ ਹਾਈ ਲੈਵਲ 'ਤੇ ਲਿਆਉਣ ਕ ਲਈ ਅਸੀਂ ਹੋਰ ਜ਼ਿਆਦਾ ਹੱਡ ਤੋੜਵੀਂ ਮਿਹਨਤ ਕਰਾਂਗੇ ਜੀ।
ਜਦੋਂ ਤੁਸੀਂ ਭਾਜੀ ਪਿੰਡ ਦੇ ਵਿੱਚ ਮੈਡਲ ਲੈ ਕੇ ਆਏ ਆ ਜਾਂ ਸਰਦਾਰ ਕੁਲਵੰਤ ਸਿੰਘ ਉਹਨਾਂ ਨੇ ਗੋਲਡ ਮੈਡਲ ਲੈ ਕੇ ਆਉਂਦੇ ਨੇ, ਹੈ ਨਾ, ਤੇ ਪਿੰਡ ਦੇ ਲੋਕਾਂ ਦਾ ਤੁਹਾਡੇ ਪ੍ਰਤੀ ਕਿਸ ਤਰ੍ਹਾਂ ਦਾ ਰਵੱਈਆ ਰਿਹਾ?
ਦੇਖੋ ਜੀ, ਇੱਕ ਵਾਰੀ ਉਸਤਾਦ ਜੀ ਨੇ ਇਹ ਤਾਂ ਗੱਲ ਚੱਲੀ ਸੀਗੀ ਵੀ ਤੁਸੀਂ ਫੁੱਟਬਾਲ ਟੂਰਨਾਮੈਂਟ ਕਰਾ ਰਹੇ ਆ, ਅਗਰ ਆਪਣਾ athelete ਦਾ ਐਥਲੈਟਿਕ ਦਾ ਹੋ ਜਾਵੇ ਤਾਂ ਬਹੁਤ ਵਧੀਆ।
ਜੀ
ਉਹ ਕਹਿੰਦੇ ਜੀ ਸਾਡੇ ਨਗਰ ਦੇ ਵਿੱਚ ਵੀ ਕੋਈ ਪਲੇਅਰ ਹੀ ਹੈ ਨਹੀਂ ਉਹ। ਹਾਲਾਂਕਿ ਉਸ ਟਾਈਮ ਉਸਤਾਦ ਜੀ ਅਨੇਕਾਂ ਗੋਲਡ ਮੈਡਲ, ਅਨੇਕਾਂ ਸਿਲਵਰ, ਅਨੇਕਾਂ ਬਰੌਨ ਅਲੱਗ-ਅਲੱਗ ਜ਼ਿਲ੍ਹਿਆਂ ਤੋਂ, ਅਲੱਗ-ਅਲੱਗ ਸਟੇਟਾਂ 'ਚੋਂ ਪ੍ਰਾਪਤ ਕਰਕੇ ਆਏ ਆ, ਅਤੇ ਉਸ ਦੇ ਬਾਵਜੂਦ ਵੀ ਉਹਨਾਂ ਨੇ ਇਹ ਕਿਹਾ ਵੀ ਸਾਡੇ ਏਰੀਏ 'ਚ ਪਲੇਅਰ ਹੈ ਨਹੀਂ ਉਹ।
ਜੀ ਜੀ
ਤਾਂ ਲੇਕਿਨ ਅਸੀਂ ਮੇਰੇ ਮਨ ਨੂੰ ਉਦੋਂ ਦੁੱਖ ਲੱਗਾ ਜੀ, ਇੱਕ ਇੰਟਰਨੈਸ਼ਨਲ ਖਿਡਾਰੀ ਹੋਣ ਦੇ ਬਾਵਜੂਦ ਇਹਨਾਂ ਨੂੰ ਇਗਨੋਰ ਕਰਨਾ ਔਰ ਇਹਨਾਂ ਨੂੰ ਨਾ ਸਮਝ ਪਾਉਣਾ ਸ਼ਾਇਦ ਸਾਡੇ ਵੱਸ ਦੀ ਬਾਹਰ ਦੀ ਸੀਗੀ। ਪਹਿਲਾਂ ਮੈਨੂੰ ਵੀ ਨਹੀਂ ਇਹਨਾਂ ਬਾਰੇ ਕੁਝ ਪਤਾ ਸੀਗਾ। ਮੈਂ ਇਹਨਾਂ ਦੇ ਨਾਲ ਰਲਿਆ, ਇਹਨਾਂ ਨਾਲ ਮੈਂ ਗੇਮਾਂ 'ਤੇ ਗਿਆ ਤਾਂ ਮੈਨੂੰ ਪਤਾ ਲੱਗਾ ਵਾਕਿਆ ਹੀ ਵੀ ਇਹਨਾਂ ਦਾ ਆਲ ਇੰਡੀਆ ਦੇ ਵਿੱਚ ਨਾਂ ਚੱਲਦਾ ਆ ਔਰ ਵਰਲਡ ਲੈਵਲ ਦੇ ਵਿੱਚ ਇਹਨਾਂ ਦੀ ਸਿਲੈਕਸ਼ਨ ਆ।
ਕੀ ਲ- ਲੱਗਦਾ ਹੈ ਕਿ ਪਿੰਡ ਦੇ ਲੋਕਾਂ ਦੀ ਜਿਹੜੀ ਹੈ ਰੁਚੀ ਖੇਡਾਂ ਪ੍ਰਤੀ ਨਾ ਹੋਣ ਕਾਰਨ ਕਿ ਇਹ ਜਿਹੜਾ ਸਭ ਕੁਝ ਤੁਸੀਂ ਦੱਸ ਰਹੇ ਹੋ, ਜਿੱਦਾਂ ਵੀ ਅ, ਪਿੰਡ ਦੇ ਲੋਕਾਂ ਨੇ ਇਹਨਾਂ ਨੂੰ ਐਕਸੈਪਟ ਨਹੀਂ ਕੀਤਾ ਜਾਂ ਕਿਸ ਤਰ੍ਹਾਂ ਨਾਲ ਕੀ ਜਾਂਦੇ ਹੋ?
ਬਿਲਕੁਲ, ਇਹ ਤੁਸੀਂ ਬਹੁਤ ਵਧੀਆ ਜੀ ਗੱਲ ਕੀਤੀ, ਕਿਉਂਕਿ ਪਿੰਡ ਦੇ ਵਿੱਚ ਨਾ ਇਸ ਗੇਮ ਬਾਰੇ ਪਤਾ ਹੋਣ ਕਰਕੇ ਹੀ ਉਹਨਾਂ ਨੂੰ ਯਾਨੀ ਇਹ ਉਸਤਾਦ ਜੀ ਦੀ ਗੇਮ ਬਾਰੇ ਜਾਂ ਸਾਡੀ ਗੇਮ ਬਾਰੇ ਨਹੀਂ ਪਤਾ ਸੀਗਾ।
ਜੀ
ਸਾਡਾ ਪਿੰਡ ਇੱਕ ਸੀਮਤ ਰਹਿ ਗਿਆ ਸੀਗਾ ਜੀ ਫੁੱਟਬਾਲ ਤਾਈਂ, ਜਾਂ ਪੁਰਾਣੇ ਸਮਿਆਂ 'ਚ ਕਬੱਡੀ ਹੁੰਦੀ ਸੀਗੀ, ਆ ਫੁੱਟਬਾਲ ਨੂੰ ਵੀ ਗੈਪ ਪਾ ਕੇ ਹੋਇਆ ਚਾਲੂ।
ਜੀ
ਅਸੀਂ ਇੱਕੋ ਹੀ ਆਪਣੇ ਪਿੰਡ ਨੂੰ, ਨਗਰ ਨਗਰ ਨੂੰ ਬੇਨਤੀ ਕਰਨਾ ਚਾਹੁੰਦੇ ਹਾਂ, ਪਿੰਡ ਦੀ ਪੰਚਾਇਤ ਨੂੰ, ਸਾਨੂੰ ਫੁੱਟਬਾਲ ਦੇ ਨਾਲ ਐਥਲੈਟਿਕ ਦੀਆਂ ਗੇਮਾਂ ਕਰਾਉਣੀਆਂ ਚਾਹੀਦੀਆਂ ਤਾਂ ਕਿ ਸਾਡੀ ਜਿਹੜੀ ਆਉਣ ਵਾਲੀ ਨੌਜਵਾਨ ਪੀੜ੍ਹੀ ਆ ਉਹਨਾਂ ਨੂੰ ਕਾਮਯਾਬ ਹੋਣ ਦਾ ਮੌਕਾ ਮਿਲੇ। ਅਗਰ ਆਪਣੇ ਪਿੰਡ ਚੋਂ ਕੋਈ ਵੀ ਨਗਰ ਚੋਂ ਉੱਠ ਕੇ ਖਿਡਾਰੀ ਕਾਮਯਾਬ ਹੁੰਦਾ ਆ, ਉਹਨੂੰ ਪੰਜਾਬ ਗਵਰਨਮੈਂਟ ਨੌਕਰੀ ਦਿੰਦੀ ਆ। ਤਾਂ ਉਸ ਇੱਕ ਭਾਜੀ ਮੈਂ ਹੋਰ ਇੱਕ ਤੁਹਾਡੇ ਮਾਧਿਅਮ ਰਾਹੀਂ ਗੱਲ ਹੋਰ ਸਾਂਝੀ ਕਰਨਾ ਚਾਹੁੰਦਾ। ਅਗਰ ਸਾਡੇ ਬੱਚੇ ਗੇਮਾਂ 'ਚ ਆ ਜਾਣਗੇ, ਐਥਲੈਟਿਕ 'ਚ ਆਉਣਗੇ, ਉਹਨਾਂ ਨੂੰ ਬਾਹਰ ਜਾਣ ਤੋਂ ਬਚਾਇਆ ਜਾ ਸਕਦਾ, ਕਿਉਂਕਿ ਅਸੀਂ ਲੱਖਾਂ ਰੁਪਈਆ ਲਾ ਕੇ ਆਈਲੈਟ ਕਰਾ ਕੇ ਆਪਣੇ ਬੱਚੇ ਬਾਹਰ ਭੇਜਦੇ ਹਾਂ। ਅਗਰ ਉਹੀ ਅਸੀਂ ਲੱਖਾਂ ਰੁਪਈਆ ਲਾ ਕੇ ਆਪਣੇ ਬੱਚੇ ਨੂੰ ਇੱਧਰ ਸੈਟਲ ਕਰ ਦਈਏ ਜਾਂ ਪੰਜਾਬ ਗਵਰਨਮੈਂਟ ਉਹਨਾਂ ਬੱਚਿਆਂ ਨੂੰ ਨੌਕਰੀ ਦੇ ਦੇਵੇ ਜਾਂ ਸੈਂਟਰ ਦੇ ਦੇਵੇ, ਤਾਂ ਸਾਡੇ ਪੈਸੇ ਦਾ ਵੀ ਬਚਾਅ ਔਰ ਬੱਚਿਆਂ ਦਾ ਵੀ ਜਿਹੜਾ ਆ ਬਚਾਅ, ਉਹਨਾਂ ਮਾਪਿਆਂ ਦਾ ਵੀ ਬਚਾਅ ਆ। ਅਸੀਂ ਇੱਕੋ ਫਰਿਆਦ ਕਰਦੇ ਆ ਵੀ ਜੋ ਵੀ ਬੱਚਾ ਆ ਖੇਡ 'ਚ ਆਉਣਾ ਚਾਹੁੰਦਾ ਆ, ਉਹਨਾਂ ਦਾ ਤਹਿ ਦਿਲੋਂ ਧੰਨਵਾਦ ਆ। ਉਸਤਾਦ ਜੀ ਦੇ ਨਾਲ ਸੰਪਰਕ ਕਰ ਸਕਦੇ ਆ ਔਰ ਕੋਚਿੰਗ ਲੈ ਸਕਦੇ ਆ ਜੀ।
ਇਹ ਜਿਹੜਾ ਭਾਜੀ ਤੁਸੀਂ ਦੱਸਿਆ, ਇਹ ਜਿਸ ਤਰ੍ਹਾਂ ਨਾਲ ਇੱਕ ਐਸੋਸੀਏਸ਼ਨ ਬਣਾਉਣੀ ਹੈ ਤੁਸੀਂ ਔਰ ਐਸੋਸੀਏਸ਼ਨ ਦੇ ਜ਼ਰੀਏ ਪੰਜਾਬ ਦੇ ਬੱਚਿਆਂ ਨੂੰ ਖੇਡਾਂ ਪ੍ਰਤੀ ਤੁਸੀਂ ਜਾਗਰੂਕ ਕਰਨਾ ਹੈ ਨਾ, ਤੇ ਉਹ ਜਿਹੜੀ ਐਸੋਸੀਏਸ਼ਨ ਤੁਹਾਡੀ ਕਦੋਂ ਤੱਕ ਬਣ ਕੇ ਤਿਆਰ ਹੋ ਜਾਣੀ ਹੈ ਤੇ ਉਸ ਐਸੋਸੀਏਸ਼ਨ ਦਾ ਕਿਸ ਤਰ੍ਹਾਂ ਨਾਲ ਪੰਜਾਬ ਦੇ ਬਾਕੀ ਪਿੰਡਾਂ ਦੇ ਲੋਕ ਕਿੱਦਾਂ ਫਾਇਦਾ ਲੈ ਸਕਦੇ ਆ?
ਦੇਖੋ ਜੀ, ਜਦੋਂ ਆਪਾਂ ਕਿਸੇ ਬੱਸ ਚੜ੍ਹ ਕੇ ਆਪਾਂ ਦੂਸਰੀ ਸਿਟੀ ਨੂੰ ਜਾਣਾ ਆ, ਆਪਾਂ ਨੂੰ ਇੱਕ ਯਾਨੀ ਬੱਸ ਦਾ ਜਾਂ ਕਿਸੇ ਬਾਈਕ ਦਾ ਰਸਤਾ ਬਣਾਉਣਾ ਪੈਂਦਾ ਆ। ਐਸੋਸੀਏਸ਼ਨ ਇੱਕ ਇਹੋ ਜਿਹੀ ਚੀਜ਼ ਆ ਜੋ ਹਰ ਇੱਕ ਪਿੰਡ ਦੇ ਵਿੱਚੋਂ, ਹਰ ਕਸਬੇ ਦੇ ਵਿੱਚੋਂ ਉਸ ਐਸੋਸੀਏਸ਼ਨ ਦੇ ਵਿੱਚ ਪਾਰਟੀਸਪੇਟ ਕਰੇਗਾ ਔਰ ਉਸ ਨੂੰ ਅੱਗੇ ਜਾਣ ਦਾ ਮੌਕਾ ਮਿਲੇਗਾ। ਸਭ ਤੋਂ ਵੱਡੀ ਗੱਲ ਇਹ ਆ ਜੀ, ਅਸੀਂ ਇਹ ਐਸੋਸੀਏਸ਼ਨ ਸੰਤ ਬਾਬਾ ਭਾਗ ਸਿੰਘ ਯੂਨੀਵਰਸਿਟੀ ਜੀ ਦੇ ਨਾਮ ਤੇ ਬਣਾ ਰਹੇ ਹਾਂ, ਜਿਨ੍ਹਾਂ ਨੇ ਆ ਸਾਡੇ ਪਿੰਡ ਨੂੰ ਇੰਨੀ ਵਧੀਆ ਦੇਣ ਦਿੱਤੀ ਕਿ ਵੀ ਆ ਉਜਾੜ ਦੇ ਵਿੱਚ ਵਧੀਆ ਰਸਤੇ ਔਰ ਲਾਈਟਾਂ ਲਗਾ ਦਿੱਤੀਆਂ ਰਾਤ ਵਾਸਤੇ ਔਰ ਯੂਨੀਵਰਸਿਟੀ ਬਣਾ ਕੇ ਦਿੱਤੀ। ਔਰ ਇਹ ਬਹੁਤ ਹੀ ਜਲਦ ਸਾਡੇ ਹਿਸਾਬ ਨਾਲ, ਔਰ ਕਰਨ ਵਾਲਾ ਤਾਂ ਪਰਮਾਤਮਾ ਆ ਜੀ, ਸਾਡੀ ਕੋਸ਼ਿਸ਼ ਇਹ ਆ ਵੀ ਅਸੀਂ ਬਾਅਦ ਜਲਦ ਤੋਂ ਜਲਦ ਅਗਸਤ ਜਾਂ ਸਤੰਬਰ ਦੇ ਵਿੱਚ ਇੱਥੇ ਮੀਟ ਕਰਵਾ ਦਈਏ ਜੀ, ਡਿਸਟ੍ਰਿਕਟ ਮੀਟ ਕਰਾਉਣੀ ਹੈ ਜੀ।
ਸੋ ਇਹ ਸਨ ਦਲਜੀਤ ਸਿੰਘ ਜੀ ਪਿੰਡ Padhiana ਤੋਂ, ਜਿਨ੍ਹਾਂ ਨੇ ਪੰਜਾਬ ਦਾ, ਪਿੰਡ ਦਾ ਸਭ ਖਾਸ ਕਰਕੇ ਨਾਮ ਰੋਸ਼ਨ ਕੀਤਾ ਹੈ ਔਰ ਜਿਹੜੇ ਹੈ ਸਰਦਾਰ ਕੁਲਵੰਤ ਸਿੰਘ ਉਹਨਾਂ ਦੀ ਜਿਹੜੀ ਹੈ ਸਰਪ੍ਰਸਤੀ ਹੇਠ ਇਹਨਾਂ ਨੇ ਬਹੁਤ ਸਾਰੇ, ਇਹਨਾਂ ਨੇ ਵੀ ਜਿਹੜੇ ਆ ਮੈਡਲ ਪ੍ਰਾਪਤ ਕੀਤੇ ਨੇ ਔਰ ਸਾਰਾ ਜਿਹੜਾ ਸਿਹਰਾ ਹੈ ਇਸ ਚੀਜ਼ ਦਾ ਉਹ ਸਰਦਾਰ ਕੁਲਵੰਤ ਸਿੰਘ ਉਹਨਾਂ ਨੂੰ, ਆਪਣੇ ਉਸਤਾਦ ਉਹਨਾਂ ਨੂੰ ਦਿੰਦੇ ਨੇ, ਜੋ ਕਿ ਪਿੰਡ Padhiana ਦੇ ਨੇ, ਗੋਲਡ ਮੈਡਲਿਸਟ ਨੇ ਔਰ ਇੱਕ ਚੰਗੇ athelete ਨੇ। ਹੁਣ ਵੀ ਜਿਹੜਾ ਆ ਅਗਾਂਹ ਆਉਣ ਵਾਲੀਆਂ ਜਿਹੜੀਆਂ ਆ ਦੌੜਾਂ ਦੇ ਵਿੱਚ ਉਹਨਾਂ ਨੇ ਇੰਟਰਨੈ ਹਾਂਜੀ ਇੰਟਰਨੈਸ਼ਨਲ ਜਿਹੜੀਆਂ ਗੇਮਾਂ ਦੇ ਵਿੱਚ ਉਹਨਾਂ ਨੇ ਜਿਹੜਾ ਅੱਗੇ ਪਾਰਟੀਸਪੇਟ ਕਰਨਾ ਹੈ।
ਇੰਟਰਨੈਸ਼ਨਲ ਗੇਮ ਇੰਟਰਨੈਸ਼ਨਲ।
ਤੇ ਸੋ ਦਰਸ਼ਕੋ, ਤੁਹਾਨੂੰ ਅੱਜ ਸਰਦਾਰ ਦਲਜੀਤ ਸਿੰਘ ਉਹਨਾਂ ਦੇ ਨਾਲ ਆਪਾਂ ਮਿਲਾਇਆ ਹੈ, ਜਿਨ੍ਹਾਂ ਨੇ ਇੱਕ ਚੰਗੀ ਸ਼ੁਰੂਆਤ ਕੀਤੀ ਹੈ, ਕਿਉਂਕਿ ਖੇਡਾਂ ਵੱਲ ਜਿਹੜਾ ਆ ਹੁਣ ਦੇ ਸਮੇਂ ਦੇ ਵਿੱਚ ਜਿਹੜਾ ਖੇਡਾਂ ਵੱਲ ਜਿਹੜਾ ਆ ਪੰਜਾਬ ਦੇ ਹਰੇਕ ਨੌਜਵਾਨ ਨੂੰ ਜਿਹੜਾ ਹੈ ਇੱਧਰ ਆਉਣਾ ਚਾਹੀਦਾ, ਤਾਂ ਹੀ ਆਪਾਂ ਆਪਣੇ ਬੱਚਿਆਂ ਨੂੰ ਨਸ਼ਿਆਂ ਤੋਂ ਜਿਹੜਾ ਬਚਾ ਸਕਦੇ ਹਾਂ, ਚੰਗੀ ਸਿਹਤ ਦਾ ਆਪਣੀ ਦਾ ਖਿਆਲ ਰੱਖ ਸਕਦੇ ਹਾਂ। ਸੋ ਇਹ ਸਨ ਸਰਦਾਰ ਦਲਜੀਤ ਸਿੰਘ ਜੀ, ਜਿਨ੍ਹਾਂ ਨੇ ਸਾਡੇ Khuaspur Tv Channel ਦੇ ਮਾਧਿਅਮ ਰਾਹੀਂ ਤੁਹਾਡੇ ਨਾਲ ਜਿਹੜੀ ਹੈ ਗੱਲਬਾਤ ਕੀਤੀ ਹੈ। ਸੋ ਬਹੁਤ ਬਹੁਤ ਧੰਨਵਾਦ ਭਾਈ।
ਧੰਨਵਾਦ ਜੀ। ਅਸੀਂ ਫੇਰ ਤੁਹਾਡਾ ਦੁਬਾਰਾ ਹੀ ਧੰਨਵਾਦ ਕਰਦੇ ਹਾਂ Khuaspur Tv Channel ਦਾ, ਵੀ ਸਾਨੂੰ ਤੁਸੀਂ ਇੱਕ ਨਿਮਾਣੇ ਜਿਹੇ ਇਨਸਾਨ ਨੂੰ ਜੱਗ ਦੇ ਪ੍ਰਤੀ ਆਪਣੀ ਗੱਲ ਰੱਖਣ ਦਾ ਮੌਕਾ ਦਿੱਤਾ ਜੀ। ਔਰ ਮੈਂ ਸਭ ਤੋਂ ਵੱਡੀ ਤੁਹਾਨੂੰ ਇੱਕ ਹੋਰ ਗੱਲ ਦੱਸਦਾ ਜੀ ਖਾਸੀਅਤ, ਮੇਰੇ ਪਿੱਛੇ ਕਾਮਯਾਬੀ ਦਾ ਇੱਕ ਰੀਜਨ, ਲਾਈਫ ਦੇ ਵਿੱਚ ਕਾਮਯਾਬ ਹੋਣਾ, ਗੇਮਾਂ 'ਚ ਉਸਤਾਦ ਜੀ ਦਾ, ਔਰ ਮੇਰੀ ਲਾਈਫ ਦੇ ਵਿੱਚ ਕਾਮਯਾਬ ਹੋਣ ਦਾ ਮੇਰੀ ਧਰਮ ਪਤਨੀ ਸੁਖਵਿੰਦਰ ਕੌਰ ਜੀ ਦਾ ਹੱਥ ਆ। ਤਾਂ ਇਹਨਾਂ ਨੇ ਬਹੁਤ ਜ਼ਿਆਦਾ ਮੈਨੂੰ ਯਾਨੀ ਮੋਟੀਵੇਟ ਕੀਤਾ, ਆਪਾਂ ਨੇ ਹਾਰਡ ਵਰਕ ਕਰਨੀ ਆ ਵੀ ਆਪਾਂ ਗਾਂਹ ਵਧਣਾ ਆ। ਇੱਕ ਉਹਨਾਂ ਨੇ ਹੀ ਮੈਨੂੰ ਜ਼ਿੰਦਗੀ ਦੇ ਵਿੱਚ ਕਾਮਯਾਬ ਕੀਤਾ। ਦੂਸਰੇ ਮੇਰੇ ਉਸਤਾਦ ਜੀ ਆਏ ਆ ਕੋਚ ਸਾਹਿਬ, ਜਿਨ੍ਹਾਂ ਨੇ ਮੈਨੂੰ ਗੇਮਾਂ 'ਚ ਜੀ ਸੈੱਟ ਕੀਤਾ।
ਸੋ ਦਲਜੀਤ ਸਿੰਘ ਪਿੰਡ Padhiana ਤੋਂ, ਜਿਨ੍ਹਾਂ ਨੇ ਵੱਡੀਆਂ ਪ੍ਰਾਪਤੀਆਂ ਕਰਕੇ ਆਪਣੇ ਪਿੰਡ ਦਾ ਨਾਮ ਰੋਸ਼ਨ ਕੀਤਾ, ਤੇ ਅੱਜ ਉਹਨਾਂ ਦੇ ਵਾਈਫ ਵੀ ਜਿਹੜੇ ਹੈਗੇ ਆ ਉਹ ਖਾਸ ਕਰਕੇ ਇੱਥੇ ਮੌਜੂਦ ਨੇ, ਤੇ ਆਪਾਂ ਭੈਣ ਜੀ ਦਾ ਵੀ ਸਵਾਗਤ ਕਰਦੇ ਹਾਂ। ਬਹੁਤ ਬਹੁਤ ਸਵਾਗਤ ਹੈ ਭੈਣ ਤੁਹਾਡਾ।
ਹਾਂਜੀ, ਤੁਹਾਡਾ ਵੀ ਬਹੁਤ ਬਹੁਤ ਧੰਨਵਾਦ।
ਜਿਸ ਤਰ੍ਹਾਂ ਨਾਲ ਤੁਹਾਡੇ ਹਸਬੈਂਡ ਨੇ ਬਹੁਤ ਸਾਰੀਆਂ ਪ੍ਰਾਪਤੀਆਂ ਕੀਤੀਆਂ ਨੇ, ਅ, ਅਨੇਕਾਂ ਜਿਹੜੇ ਮੈਡਲ ਜਿਹੜੇ ਆ ਉਹਨਾਂ ਨੇ ਪ੍ਰਾਪਤ ਕੀਤੇ ਹੈਗੇ ਆ, ਔਰ ਅੱਗੇ ਵੀ ਅਗਾਂਹ ਵੀ ਜਿਹੜਾ ਹੈ ਉਹ ਹੁਣ ਏਸ਼ੀਅਨ ਜਿਹੜੀਆਂ ਇੰਟਰਨੈਸ਼ਨਲ ਗੇਮਾਂ ਦੇ ਵਿੱਚ ਜਿਹੜਾ ਪਾਰਟੀਸਪੇਟ ਕਰ ਰਹੇ ਨੇ, ਉਹ ਘਰਵਾਲੀ ਹੋਣ ਦੇ ਨਾਤੇ ਕਿੱਦਾਂ ਮਹਿਸੂਸ ਹੁੰਦਾ ਤੁਹਾਨੂੰ?
ਹਾਂਜੀ ਜੀ, ਬਹੁਤ ਵਧੀਆ ਹੋ ਰਿਹਾ ਆ। ਇੱਕ ਵਾਰ ਹਾਂਜੀ ਆਇਆਂ ਦਾ ਵੀ ਅਸੀਂ ਸਵਾਗਤ ਕੀਤਾ ਆ ਵਧੀਆ ਢੋਲ ਧਮਾਕੇ ਨਾਲ। ਇਹਨਾਂ ਦੇ ਸਾਡੀ ਫੈਮਿਲੀ ਸੀ ਸਾਰੀ ਉਸ ਦਿਨ, ਤੇ ਵਧੀਆ ਆ। ਵਾਹਿਗੁਰੂ ਜੀ ਦਾ ਸ਼ੁਕਰ ਅਦਾ ਕਰਦੇ ਆ ਜਿਹੜਾ ਸਾਨੂੰ ਇੱਥੇ ਤੱਕ ਲਿਆਂਦਾ ਆ, ਤੇ ਬਹੁਤ ਖੁਸ਼ੀ ਹੁੰਦੀ ਜੀਵਨ ਸਾਥੀ ਅੱਗੇ ਇੰਨਾ ਵੱਧ ਰਿਹਾ ਆ। ਮੈਂ ਕਹਿੰਦੀ ਇਹ ਤੋਂ ਵੀ ਅੱਗੇ ਵਧਣ, ਤਰੱਕੀ ਕਰਨ। ਹਾਂਜੀ।
ਜਿਸ ਤਰ੍ਹਾਂ ਨਾਲ ਆਪਾਂ ਪਿੰਡਾਂ ਦੇ ਵਿੱਚ ਦੇਖਦੇ ਹਾਂ ਜੀ, ਜਦੋਂ ਕੋਈ ਪਿੰਡ ਦਾ ਇੱਕ ਇਨਸਾਨ ਜਦੋਂ ਇੱਕ ਅਨੋਖਾ ਕੰਮ ਕਰਨ ਜਾਂਦਾ ਹੈ ਜਾਂ ਆਪਣੇ ਕੰਮ ਤੋਂ ਹਟ ਕੇ ਕੋਈ ਅ- ਅ- ਅਲੱਗ ਉਹਦੇ ਵਿੱਚ ਰੁਚੀ ਪੈਦਾ ਹੋ ਜਾਂਦੀ ਹੈ, ਤਾਂ ਪਿੰਡ ਦੇ ਲੋਕ ਬੜੇ ਟਿੱਚਰਾਂ ਮ- ਕਰਦੇ ਨੇ, ਪਿੰਡ ਦੇ ਲੋਕ ਬੜੀਆਂ ਗੱਲਾਂ ਕਰਦੇ ਆ ਵੀ ਆਹ ਕਿਹੜੇ ਕੰਮਾਂ 'ਚ ਪੈ ਗਿਆ ਤੂੰ। ਤੁਹਾਨੂੰ ਤਾਂ ਨਹੀਂ ਇੱਦਾਂ ਦੀਆਂ ਕਿਤੇ ਗੱਲਾਂ ਸੁਣਨ ਨੂੰ ਮਿਲ?
ਨਹੀਂ ਨਹੀਂ, ਮੈਨੂੰ ਨਹੀਂ ਸੁਣਨੇ ਨੂੰ ਮਿਲੀਆਂ ਹੈਗੀਆਂ, ਤਾਂ ਨਾ ਕੋਈ ਕਹਿ ਸਕਦਾ ਆ। ਕੋਈ ਕੰਮ ਹੀ ਸਹੀ ਆ, ਵਧੀਆ ਆ, ਇਹ 'ਚ ਤਾਂ ਹਰ ਕਿਸ ਨੂੰ ਅੱਗੇ ਵਧਣਾ ਚਾਹੀਦਾ ਆ। ਇਹ ਕੋਈ ਮਾੜਾ ਨਹੀਂ, ਸਗੋਂ ਅੱਗੇ ਆਉਣ ਵਾਲੀ ਜਿਹੜੀ ਹੈਗੀ ਆ, ਆ ਰਹੇ ਆ ਨਾ ਅੱਗੇ ਬੱਚੇ, ਉਹਨਾਂ ਵਾਸਤੇ ਵਧੀਆ ਆ ਇਹ। ਹਾਂ, ਇਹ ਵਧੀਆ ਸਗੋਂ ਜਾਣਾ ਚਾਹੀਦਾ, ਜਿਹੜੇ ਨਸ਼ਿਆਂ 'ਚ ਜਾਂਦੇ ਸਗੋਂ ਇੱਧਰ ਜਾਣਾ ਚਾਹੀਦਾ, ਗੇਮ ਕਰਨੀ ਚਾਹੀਦੀ ਆ। ਇਹ ਵਧੀਆ ਆ, ਇਹ 'ਚ ਕੋਈ ਨਹੀਂ ਹੈਗਾ। ਹਾਂਜੀ।
ਸੋ ਇਹ ਸਨ ਭੈਣ ਜੀ ਜਿਹੜੇ ਸਰਦਾਰ ਦਲਜੀਤ ਸਿੰਘ ਉਹਨਾਂ ਦੇ ਵਾਈਫ ਨੇ, ਉਹਨਾਂ ਨਾਲ ਵੀ ਗੱਲਬਾਤ ਕੀਤੀ ਹੈ, ਵੱਡਾ ਸਹਿਯੋਗ ਕਰ ਰਹੇ ਨੇ ਔਰ ਉਹਨਾਂ ਦਾ ਕਹਿਣਾ ਹੈ ਕਿ ਜਿਸ ਤਰ੍ਹਾਂ ਨਾਲ ਸਰਦਾਰ ਦਲਜੀਤ ਸਿੰਘ ਹੁਣੀ ਅੱਗੇ ਅੱਗੇ ਵਧਣਗੇ ਤੇ ਉਹਨਾਂ ਦਾ ਜਿਹੜਾ ਪੂਰਾ ਉਹਨਾਂ ਦੇ ਨਾਲ ਸਹਿਯੋਗ ਰਹੇਗਾ। ਸੋ ਦਰਸ਼ਕੋ, ਤੁਹਾਨੂੰ ਆਪਾਂ ਅੱਜ ਦਲਜੀਤ ਸਿੰਘ ਹੋਰਾਂ ਦੇ ਨਾਲ ਮਿਲਵਾਇਆ ਹੈ, ਜਿਹੜੇ ਅ, ਇੱਕ ਚੰਗੀ ਸ਼ੁਰੂਆਤ ਜਿਹੜੀ ਹੈ ਉਹਨਾਂ ਨੇ ਕੀਤੀ ਹੈ ਦੌੜਾਂ ਦੇ ਵਿੱਚ, ਪੰਜਾਬ ਦਾ, ਦੇਸ਼ ਦਾ ਨਾਮ, ਖਾਸ ਕਰਕੇ ਪਿੰਡ Padhiana ਦਾ ਨਾਮ ਰੋਸ਼ਨ ਕਰ ਰਹੇ ਨੇ। ਸੋ ਅਗਲੀ ਜਿਹੜੀ ਮੁਲਾਕਾਤ ਕਿਸੇ ਹੋਰ ਅ, ਜਿਹੜੇ ਹੈ ਪਲੇਅਰ ਦੇ ਨਾਲ ਆਪਾਂ ਤੁਹਾਡੀ ਕਰਾਵਾਂਗੇ। ਤਦ ਤੱਕ ਲਈ ਤੁਸੀਂ ਜੁੜੇ ਰਹੋ Khuaspur Tv Channel ਦੇ ਨਾਲ। ਧੰਨਵਾਦ।
ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।
ਖਾਲਸਾ।